ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੀ ਕਲੈਕਸ਼ਨ ਦੇਣ ਜਾ ਰਹੀ ਹਾਂ ਤੁਹਾਨੂੰ ਤੇ ਬਹੁਤ ਜ਼ਿਆਦਾ Demanded ਕਲੈਕਸ਼ਨ ਦੇਣ ਜਾ ਰਹੀ ਹਾਂ। Muddal ਦੇ ਸੂਟ ਨੇ ਜੀ ਸਾਰੇ। ਇਹਨਾਂ ਸੂਟਾਂ ਨੂੰ, ਇਸ ਫੈਬਰਿਕ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ ਜਿਨ੍ਹਾਂ ਕੋਲ ਵੀ ਇਹ ਸਟੱਫ ਜਾਂਦਾ ਹੈ। ਤੇ ਮੇਨ ਇਹਨਾਂ ਦਾ ਪਲੱਸ ਪੁਆਇੰਟ ਇਹ ਹੈ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਵੀ ਪਾ ਸਕਦੇ ਹੋ, ਮਤਲਬ ਰੂਟੀਨ 'ਚ ਜਿੱਦਾਂ ਆਪਾਂ ਨੇ ਮਾੜਾ ਮੋਟਾ ਕਿਤੇ ਆਉਣਾ ਜਾਣਾ ਹੁੰਦਾ, ਉੱਦਾਂ ਹੋ ਜਾਂਦਾ, ਜਾਂ ਫਿਰ ਕੋਈ ਸੈਮੀ ਫੰਕਸ਼ਨ ਹੁੰਦਾ, ਉਸ 'ਚ ਪਾ ਸਕਦੇ ਹੋ। ਇਹਨਾਂ ਦੀ ਲੁੱਕ, ਇਹਨਾਂ ਦੇ ਦੁਪੱਟੇ ਬਹੁਤ ਪਿਆਰੇ ਹੁੰਦੇ ਨੇ ਸੂਟਾਂ ਦੇ। ਪ੍ਰਾਈਸ ਅੱਜ ਤੁਹਾਨੂੰ ਦੋ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਦੋ ਤਰ੍ਹਾਂ ਦੇ ਮਤਲਬ ਕਿ ਪ੍ਰਾਈਸ ਹੋਣਗੇ, ਉਹ ਤੁਸੀਂ ਦੇਖ ਲਿਓ ਨਾਲ ਦੀ ਨਾਲ। ਬ੍ਰਾਂਡ ਰਹੇਗਾ ਜੀ ਜੈ ਵਿਜੇ ਤੇ ਰਾਖੀ, ਦੋਨੇ ਬ੍ਰਾਂਡ ਰਹਿਣਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਤੁਹਾਨੂੰ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ Demanded suit ਦਿਖਾਵਾਂਗੀ। ਇਹ ਸੈੱਟ ਮੇਰੇ ਪਾਸ ਰਿਪੀਟ ਆ ਗਿਆ ਜੀ, ਬਹੁਤ ਸਾਰੀਆਂ ਫੋਟੋ ਸੀਗੀਆਂ ਇਹਨਾਂ ਦੀ ਮੇਰੇ ਕੋਲ ਜਦੋਂ ਮੈਂ ਪਿਛਲੀ ਵਾਰ ਦਿਖਾਇਆ ਸੀਗਾ। Muddal ਦਾ ਸੂਟ ਹੈ ਇਹ, ਚਨੌਨ ਸ਼ਿਫੋਨ ਦਾ ਦੁਪੱਟਾ। ਜਿਹੜਾ muddal ਦਾ ਸਟੱਫ ਹੈ ਜੀ, ਲੁੱਕ ਲਾਈਕ ਇਹ ਕਰੇਪ ਦੀ ਤਰ੍ਹਾਂ ਹੁੰਦਾ ਹੈ। ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਤਾਂ ਕਰੇਪ ਦੀ ਲੁੱਕ ਦੇਗਾ, ਇੰਨਾ ਢਿਲਕਵਾਂ ਜਿਹਾ ਸਟੱਫ ਆ ਲਾਈਟ weight ਦਾ। ਤੇ ਵੈਸੇ ਸਟੱਫ ਹੁੰਦਾ ਜੀ ਇਹ ਕਾਟਨ ਸਿੰਥੈਟਿਕ ਦੇ ਵਿੱਚ। ਇਹ ਹੈਗਾ ਰਾਖੀ ਬ੍ਰਾਂਡ ਦੇ ਉੱਪਰ, ਠੀਕ ਹੈ। ਸਾਰਾ ਹੀ ਫਰੰਟ ਹਾਈਲਾਈਟ ਹੈ ਇਹਦਾ, ਪ੍ਰਿੰਟ ਬਹੁਤ ਸੋਹਣਾ ਹੈ। ਇੱਕ ਪਲੱਸ ਪੁਆਇੰਟ ਇਹਨਾਂ ਦਾ ਇਹ ਵੀ ਹੁੰਦਾ ਹੈ ਕਿ ਇਹ 3.25 ਮੀਟਰ ਦੀ ਸ਼ਰਟ ਹੁੰਦੀ ਹੈ, ਤੁਹਾਡਾ ਜਿੰਨਾ ਮਰਜ਼ੀ ਘੇਰਾ ਏ, ਤੁਸੀਂ ਇਹਨਾਂ ਨੂੰ ਵਿਦਆਊਟ ਬਾਜੂ ਦੇ ਜੋੜ ਵਿੱਚ ਬਣਾ ਸਕਦੇ ਹੋ ਸੂਟਾਂ ਨੂੰ, ਕਿਉਂਕਿ ਫਰੰਟ ਦਾ ਸਾਰਾ ਘੇਰਾ ਹੀ ਆ। ਠੀਕ ਹੈ ਜੀ, ਪ੍ਰੋਪਰ ਰਾਖੀ ਬ੍ਰਾਂਡ ਦੇ ਨਾਲ ਰਹਿਣਗੇ ਸੂਟ ਇਹ ਸਟੈਂਪ ਦੇ ਨਾਲ। ਤੇ muddal ਦੀਆਂ ਹੀ ਸਲਵਾਰਾਂ ਨੇ, ਚਨੌਨ ਸ਼ਿਫੋਨ ਦੇ ਹੈਗੇ ਨੇ ਜੀ ਦੁਪੱਟੇ। ਇਹ ਹੈਗੇ ਨੇ ਮੈਚਿੰਗ ਦੇ ਵਿੱਚ ਸੂਟ। ਲੰਮਾ ਚੌੜਾ ਚਨੌਨ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਤੇ ਸਾਰਾ ਹੀ ਹਾਈਲਾਈਟ ਰਹੂਗਾ ਦੁਪੱਟਾ। ਠੀਕ ਹੈ, 3 ਮੀਟਰ ਦੀ ਸਲਵਾਰ ਹੈ ਇਹਦੇ ਨਾਲ। ਇਹ ਮੈਂ ਪਹਿਲਾਂ ਵੀ ਦਿਖਾਏ ਸੀ ਤੇ ਇਹਨਾਂ ਦਾ ਰਿਪੀਟ ਸੈੱਟ ਮੇਰੇ ਕੋਲ ਆ ਗਿਆ। ਹੁਣ ਜਿਨ੍ਹਾਂ ਨੇ ਵੀ ਲੈਣਾ, ਲੈ ਸਕਦੇ ਹੋ। ਕਲਰ ਇਹਦੇ ਵਿੱਚ ਇੱਕ ਰਸਟ ਮਿਲ ਜਾਏਗਾ ਤੁਹਾਨੂੰ। ਸ਼ਰਟ ਦਾ ਬੇਸ ਕਲਰ ਸੇਮ ਰਹੂਗਾ ਜੀ, ਸਿਰਫ ਸਲਵਾਰਾਂ ਤੇ ਦੁਪੱਟਿਆਂ ਦਾ ਕਲਰ ਚੇਂਜ ਹੋ ਜਾਏਗਾ। ਇੱਕ ਕਲਰ ਰਹੇਗਾ ਇਹਦੇ ਵਿੱਚ, ਇਹ ਸੀ ਗ੍ਰੀਨ ਜਿਹਾ ਕਲਰ ਆ, ਇਹ ਵੀ ਬਹੁਤ ਪਿਆਰਾ ਹੈ ਜੀ। ਮਤਲਬ ਇਹ ਫੁੱਲ Demanded ਸੀਗੇ, ਜਦੋਂ ਪਿਛਲੀ ਵਾਰ ਸਾਡੇ ਕੋਲ ਇਹਨਾਂ ਦੀ ਬਹੁਤ ਸਾਰੀ ਡਿਮਾਂਡ ਆਈ ਸੀ, ਅਸੀਂ ਇਹ ਬੁਕਿੰਗ ਤੇ ਲੈ ਲਏ ਸੀ ਸਾਰੇ ਸੂਟ। ਘੱਟ ਤੋਂ ਘੱਟ ਇਹ ਮੇਰਾ ਹੁਣ 10ਵਾਂ ਤੋਂ 12ਵਾਂ ਸੈੱਟ ਹੋਏਗਾ, ਕਿਉਂਕਿ ਅਸੀਂ ਉਸ ਟਾਈਮ ਇਹਨਾਂ ਦੇ ਨਾਲ ਦੀ ਨਾਲ ਬੁਕਿੰਗ ਲੈ ਕੇ ਸਭ ਦੇ ਸੂਟ ਦੇਤੇ ਸੀਗੇ। ਇਹ ਰਿਪੀਟ ਹੁਣ ਮੈਂ ਵੀਡੀਓ 'ਚ ਤਾਂ ਦਿਖਾਇਆ, ਹੁਣ ਇਹਦੀ ਦੁਬਾਰਾ ਤੋਂ ਬੁਕਿੰਗ ਸ਼ੁਰੂ ਕਰਾਂਗੇ। ਇਹ ਹੈਗੀ ਜੀ ਇਹਦੀ ਲੁੱਕ, ਠੀਕ ਹੈ। ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਹਾਂਜੀ, 3850 ਇਹਨਾਂ ਸੂਟਾਂ ਦਾ ਪ੍ਰਾਈਸ ਆ। ਤੇ ਇਹ ਸੂਟ ਦੇਖੋ ਜੀ, ਬਹੁਤ ਜ਼ਿਆਦਾ Demanded. ਪਤਾ ਨਹੀਂ ਕਿੰਨੀ ਕੁ ਵਾਰੀ ਮੈਂ ਇਹ ਵੀਡੀਓ 'ਚ ਦਿਖਾਏ ਆ ਸੈੱਟ, ਤੇ ਨਾਲ ਦੀ ਨਾਲ ਸਟਾਕ ਕਲੀਅਰ ਇਹਨਾਂ ਦਾ। ਐਵਰਗ੍ਰੀਨ ਸੂਟ ਨੇ ਜੀ, ਤੁਸੀਂ ਇਹਨਾਂ ਨੂੰ ਕਦੋਂ ਵੀ ਪਾ ਸਕਦੇ ਹੋ, ਕਿਸੇ ਵੀ ਮੌਸਮ 'ਚ ਪਾ ਸਕਦੇ ਹੋ। ਫੁੱਲ ਲਾਈਨਿੰਗ ਸੂਟ ਬਣੇਗਾ। ਲੁੱਕ ਇਹਨਾਂ ਦੇ, ਕਲਰ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਠੀਕ ਹੈ ਜੀ, ਇਹ ਹੈਗੀ ਇਹਦੀ ਮੁਡਾਲ ਦੀ ਸਲਵਾਰ ਤੇ ਨਾਲ ਇਹਦੇ ਦੁਪੱਟੇ ਦੇ ਵਿੱਚ ਸਾਰੇ 'ਚ ਰਹੂਗਾ ਜੀ ਵਰਕ ਸੀਕੁਐਂਸ ਦਾ, ਬਹੁਤ ਪਿਆਰਾ ਜਿਹਾ ਵਰਕ ਦੇ ਨਾਲ ਪ੍ਰਿੰਟ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। ਜਿਹੜੀ ਇਹ ਵਾਲੀ ਕੈਟਲੌਗ ਬੁੱਕ ਆ, ਇਹ ਇੱਕ ਇੱਕ ਸੂਟ ਨਾਲ ਦੇ ਤੁਹਾਨੂੰ ਦੋ ਦੋ ਕਲਰ ਮਿਲਣਗੇ। ਇਹ ਦੇਖੋ, ਇਹ ਸਾਰੇ ਵਰਕ ਹੈ ਇਹਦੇ ਵਿੱਚ। ਮੈਂ ਤੁਹਾਨੂੰ ਬੈਕ ਸਾਈਡ ਦਿਖਾਨੀ ਆ। ਇਹ ਜਿੰਨਾ ਵੀ ਵਾਈਟ ਦਿਖ ਰਿਹਾ, ਇਹ ਕੋਈ ਚੁੱਭਣੇ ਵਾਲਾ ਵਰਕ ਨਹੀਂ ਹੈਗਾ, ਸਾਰਾ ਥ੍ਰੈਡ ਆ ਤੇ ਫਰੰਟ ਦੇ ਵਿੱਚ ਇਹ ਸਿੱਪੀ ਆ। ਠੀਕ ਹੈ ਜੀ, ਪ੍ਰਾਈਸ ਸੇਮ ਆ, 3850। ਇਹ ਇਸ ਕਲਰ, ਇਸ ਡਿਜ਼ਾਈਨ ਦੇ ਵਿੱਚ ਇਹ ਸੈਕਿੰਡ ਕਲਰ ਆ। ਇਹ ਸਲਵਾਰ ਹੈ ਇਹਦੀ, ਦੁਪੱਟਾ ਤੇ ਸ਼ਰਟ। ਠੀਕ ਹੈ, ਇਸ ਡਿਜ਼ਾਈਨ ਦੇ ਵਿੱਚ ਇਹ ਦੋ ਕਲਰ ਨੇ। ਨੈਕਸਟ ਦੇ ਰਹੇ ਹਾਂ ਜੀ, ਇਹ ਵੀ ਮੁਡਾਲ ਦਾ ਬਹੁਤ ਸੋਹਣਾ ਸੂਟ ਆ। ਠੀਕ ਹੈ ਜੀ, ਇਹ ਹੈਗਾ ਇਹਦਾ ਫਰੰਟ, ਬੈਕ ਤੇ ਬਾਜੂ। ਇਹ ਸੇਮ ਹੀ ਸਟੱਫ ਆ। ਇਹ ਕੈਟਲੌਗ ਬੁੱਕ ਆਂਦੀ ਆ ਜੀ 10 ਪੀਸਾਂ ਦੀ। ਇਹਨਾਂ ਦੇ ਵਿੱਚ ਤੁਹਾਨੂੰ ਚਾਰ ਪੰਜ ਡਿਜ਼ਾਈਨ ਮਿਲ ਜਾਣਗੇ ਤੇ ਦੋ ਦੋ ਸੂਟ ਹੋਣਗੇ ਸਾਰਿਆਂ ਦੇ। ਕਲਰ ਕੋਈ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਬਹੁਤ ਜ਼ਿਆਦਾ ਬ੍ਰਾਈਟ ਜਿਹਾ ਹੋਵੇ ਜਾਂ ਫਿਰ ਡਿਜ਼ਾਈਨਿੰਗ ਨਾ ਪਸੰਦ ਹੋਵੇ। ਜੇ ਤੁਹਾਨੂੰ ਕੋਈ ਸੂਟ, ਮਤਲਬ ਤੁਸੀਂ ਕਿਸੇ ਦੀ ਫੋਟੋ ਪਾਉਂਦੇ ਹੋ ਤਾਂ ਫਿਰ ਉਹ ਸੂਟ ਕਈ ਵਾਰੀ ਨਹੀਂ ਹੁੰਦਾ, ਤਾਂ ਤੁਸੀਂ ਕੋਈ ਹੋਰ ਵੀ ਇਹਨਾਂ 'ਚੋਂ ਚੁਆਇਸ ਕਰਕੇ ਰੱਖ ਸਕਦੇ ਹੋ ਚੁਆਇਸ ਕਰਕੇ। ਇਹ ਹੈਗਾ ਨੈਕਸਟ ਡਿਜ਼ਾਈਨ। ਠੀਕ ਹੈ ਜੀ, ਟੋਟਲੀ ਹਾਈਲਾਈਟ ਦੇ ਨਾਲ ਆ ਸਾਰਾ ਪੱਲਾ ਹੈਵੀ ਦੇ ਵਿੱਚ। ਸ਼ਿਮਰ ਦੀਆਂ, ਸੌਰੀ, ਮੁਡਾਲ ਦੀਆਂ ਸਲਵਾਰਾਂ ਇਹਨਾਂ ਦੀਆਂ ਤੇ ਹੈਗੇ ਆ ਦੁਪੱਟੇ ਲੰਮੇ ਚੌੜੇ। ਇਹ ਹੈਗੇ ਜੀ ਲੁੱਕ ਸੂਟ ਦੀ। ਇਹਦੇ ਵਿੱਚ ਵੀ ਦੋ ਕਲਰ ਨੇ, ਇਹਦਾ ਸੈਕਿੰਡ ਕਲਰ ਆ। ਸੇਮ 3850 ਪ੍ਰਾਈਸ ਆ। ਇੱਕ ਡਿਜ਼ਾਈਨ ਹੈਗਾ ਇਹਦੇ ਵਿੱਚ ਇਹ ਵਾਲਾ। ਇਹ ਵੀ ਡਿਜ਼ਾਈਨ ਸੋਹਣਾ ਹੈ। ਠੀਕ ਹੈ ਜੀ।
ਇਹ ਹੈਗਾ ਇਸਦਾ ਡਿਜ਼ਾਈਨ, ਦੁਪੱਟਾ ਬਹੁਤ ਪਿਆਰਾ ਹੈਵੀ, ਇਹ ਲੁੱਕ ਰਹੇਗੀ ਜੀ। ਇਹਦਾ ਸੈਕਿੰਡ ਕਲਰ ਆ, ਬਹੁਤ ਸੋਹਣਾ ਕਲਰ ਆ, ਸੀ ਫਿਰੋਜ਼ੀ ਜਿਹਾ ਸ਼ੇਡ ਆ। ਤੇ ਪ੍ਰਾਈਸ ਹੈਗਾ 3850, ਸ਼ਿਪਿੰਗ ਅਲੱਗ ਤੋਂ ਲੱਗੇਗੀ, ਠੀਕ ਹੈ ਜੀ। ਇਹ ਨੈਕਸਟ ਮੈਂ ਤੁਹਾਨੂੰ ਦਿਖਾਨੀ ਆ ਪ੍ਰਿੰਟ। ਪਹਿਲਾਂ ਹੀ ਸਾਰਿਆਂ ਨੇ ਦੋ ਦੋ ਪੀਸ ਇਕੱਠੇ ਚੱਕੇ ਸੀਗੇ, ਤਾਂ ਕਰਕੇ ਫੋਟੋਆਂ ਬਹੁਤ ਜ਼ਿਆਦਾ ਸੀਗੀਆਂ। ਬਹੁਤ ਸੋਹਣਾ ਸੂਟ ਆ, ਆਲ ਓਵਰ ਪ੍ਰਿੰਟ ਆ, ਮਤਲਬ ਹਰੇਕ ਏਜ ਵਾਸਤੇ ਆ। ਉੱਪਰ ਸਾਰਾ ਪ੍ਰਿੰਟ ਆ ਜੀ, ਹਾਈਲਾਈਟ ਆ, ਤੇ ਨੀਚੇ ਘੇਰਾ ਹਾਈਲਾਈਟ ਆ। 3 ਮੀਟਰ ਦੀ ਸ਼ਰਟ ਆ ਤੇ ਬਾਜੂ ਦਿੱਤੀਆਂ ਵੀ ਐਕਸਟਰਾ। ਇਹ ਹੈਗੀ ਇਹਦੀ ਸਲਵਾਰ ਤੇ ਨਾਲ ਹੈਗਾ ਜੀ ਇਹ ਵਾਲਾ ਦੁਪੱਟਾ। ਪ੍ਰਾਈਸ ਸੇਮ ਹੈ ਜੀ, 3850। ਕਲਰ ਆਪਸ਼ਨ ਦੇਖ ਲਓ, ਦੇਖੋ ਕਿੰਨਾ ਪਿਆਰਾ ਕਲਰ ਆ ਤੇ ਪ੍ਰਿੰਟਿੰਗ ਤਾਂ ਇਹਨਾਂ ਦੀ ਬਹੁਤ ਸੋਹਣੀ ਹੈਗੀ ਹੋਈ ਆ। ਇੱਕ ਕਲਰ ਇਹ ਵਾਲਾ ਜੀ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਕੁਛ ਇਦਾਂ ਦੀ ਲੁੱਕ ਹੈ ਇਹਨਾਂ ਸੂਟਾਂ ਦੀ, ਠੀਕ ਹੈ। ਤੇ 3850 ਸੂਟਾਂ ਦਾ ਇਹਨਾਂ ਦਾ ਪ੍ਰਾਈਸ ਹੈ ਜੀ। ਨੈਕਸਟ ਦੇ ਰਹੀ ਹਾਂ, ਬਹੁਤ ਸੋਹਣਾ ਜੈ ਵਿਜੇ ਬ੍ਰਾਂਡ ਦਾ ਸੂਟ ਆ, ਬਿਲਕੁਲ ਨਵੀਂ ਕਲੈਕਸ਼ਨ। ਸਟੱਫ ਮੁਡਾਲ ਤੇ ਹੀ ਰਹੂਗਾ ਵੀ, ਲਾਈਟ weight ਮੁਡਾਲ ਤੇ ਟੋਟਲੀ ਹੈਂਡ ਵਰਕ ਦੇ ਨਾਲ, ਤੇ ਨਾਲ ਰਹੂਗਾ ਜੀ ਮਸ਼ੀਨ ਵਰਕ। ਬਰੋਕੇਟ ਸਟਾਈਲ ਦੇ ਵਿੱਚ ਇਹਦੀ ਜਿਹੜਾ ਸ਼ਰਟ ਆ ਉਹਦਾ ਫੈਬਰਿਕ ਆ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਪੀਸ ਆ। ਤੇ ਇਹ ਹੈਗਾ ਨੀਚੇ ਘੇਰਾ, ਔਰਗੈਂਜ਼ਾ ਲਗਾ ਕੇ ਐਦਾਂ ਵਰਕ ਕੀਤਾ ਹੋਇਆ। ਇਹ ਰਹੂਗੀ ਜੀ ਬੈਕ ਸਾਈਡ, ਇਹ ਸਾਰੀ ਬਰੋਕੇਟ ਦੀ ਤਰ੍ਹਾਂ ਹੈ ਇਹਦੇ ਵਿੱਚ, ਬਿਲਕੁਲ ਸੌਫਟ ਜਿਹਾ ਸਟੱਫ ਆ। ਤੇ ਇਹ ਹੈਗੀ ਇਹਦੀ, ਸੌਰੀ, ਸਲਵਾਰ ਮੁਡਾਲ ਤੇ ਰਹੂਗੀ। ਇਹ ਸਾਰਾ ਔਰਗੈਂਜ਼ਾ ਲਗਾ ਕੇ ਤੁਸੀਂ ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਰੈਡੀ ਕਰਵਾ ਸਕਦੇ ਹੋ। ਤੇ ਜਿਹੜੇ ਇਹਨਾਂ ਦੇ ਦੁਪੱਟੇ ਆ, ਦੁਪੱਟੇ ਰਹਿਣਗੇ ਜੀ ਮੁਡਾਲ ਦੇ ਉੱਪਰ ਪ੍ਰਿੰਟ ਦੁਪੱਟਾ। ਕੁਛ ਨਵੀਂ ਜਿਹੀ ਆਈਟਮ ਆ, ਮੈਨੂੰ ਵੀ ਬਹੁਤ ਸੋਹਣਾ ਲੱਗਿਆ ਸੂਟ ਤੇ ਇੱਕ ਸੂਟ ਇਹਨਾਂ ਚੋਂ ਮੈਂ ਵੀ ਸਟਿਚ ਕਰਵਾਵਾਂਗੀ, ਮਤਲਬ ਖੋਲ੍ਹ ਕੇ ਪਤਾ ਲੱਗਦੀ ਹੈ ਚੀਜ਼। ਪ੍ਰਾਈਸ ਰਹੂਗਾ ਜੀ 3600 ਇਸ ਸੂਟ ਦਾ। ਤੇ ਨੈਕਸਟ ਸੇਮ ਹੀ ਡਿਜ਼ਾਈਨ ਦੇ ਵਿੱਚ, ਸਿਰਫ ਕਲਰ ਦਾ ਫਰਕ ਪੈ ਜਾਏਗਾ, ਜਿਹੜਾ ਇਹਦਾ ਵਰਕ ਆ ਤੇ ਸ਼ਰਟ ਦਾ ਜਿਹੜਾ ਪ੍ਰਿੰਟ ਆ।
ਇਹ ਦੇਖੋ, ਇਹਦੇ ਡਿਜ਼ਾਈਨ ਦਾ ਹਲਕਾ ਜਿਹਾ ਫਰਕ ਪੈ ਗਿਆ, ਬਾਕੀ ਸਟੱਫ ਸੇਮ ਆ ਤੇ ਦੁਪੱਟਿਆਂ ਦਾ ਡਿਜ਼ਾਈਨ ਦਾ ਫਰਕ ਪੈ ਜਾਏਗਾ। ਇਹ ਜਿਹੜਾ ਨੈਕਸਟ ਸੂਟ ਹੋਏਗਾ, ਇਹਦੀ ਡਿਜ਼ਾਈਨਿੰਗ ਥੋੜੀ ਅਲੱਗ ਹੋਏਗੀ ਜੀ। ਇਹ ਉੱਪਰੋਂ ਇਦਾਂ ਨੈਕ ਤੇ ਵਰਕ ਆਏਗਾ, ਠੀਕ ਹੈ। ਨੀਚੇ ਵੀ ਆ ਵਰਕ ਇਸ ਤੇ ਸਾਰਾ ਘੇਰੇ ਦੇ ਉੱਪਰ, ਤੇ ਇਹਦੀ ਇਹ ਸਾਰਾ ਨੈਕ ਦੇ ਉੱਪਰ ਮਸ਼ੀਨੀ ਵਰਕ ਕੀਤਾ ਹੋਇਆ। ਬਰੋਕੇਟ ਸਟਾਈਲ 'ਚ ਮੁਡਾਲ ਦਾ ਸਟੱਫ ਹੈ ਜੀ। ਇਹ ਤੁਹਾਨੂੰ ਐਕਸਟਰਾ ਸਾਰਿਆਂ ਦੇ ਨਾਲ ਦਿੱਤਾ ਹੋਇਆ, ਇਦਾਂ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ। ਇਹ ਤੁਸੀਂ ਬਾਜੂ ਵਗੈਰਾ ਤੇ ਐਡਜਸਟ ਕਰ ਸਕਦੇ ਹੋ ਤੇ ਨਾਲ ਸਭ ਦੇ ਤੁਹਾਨੂੰ ਅਸੈਸਰੀਜ਼ ਵਗੈਰਾ ਮਿਲਣਗੇ, ਇਦਾਂ ਬਟਨ ਵਗੈਰਾ, ਠੀਕ ਹੈ। ਮੁਡਾਲ ਦੇ ਸੂਟ ਨੇ ਤੇ ਪ੍ਰਾਈਸ ਹੈਗਾ ਜੀ 3600 ਇਹਨਾਂ ਸੂਟਾਂ ਦਾ। ਇਹ ਕਲਰ ਵੀ ਬਹੁਤ ਸੋਹਣਾ ਹੈ। ਸਲਵਾਰ ਹੈਗੀ ਹੈ ਬਲੈਕ ਕਲਰ ਦੀ। ਇਹਨਾਂ ਦਾ ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਸੂਟਾਂ ਦਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਸੇਮ ਹੀ ਡਿਜ਼ਾਈਨ ਦਿਖਾਇਆ। ਸਭ ਤੋਂ ਫਰਸਟ ਸੂਟ ਸੀਗਾ ਜਿਹੜਾ, ਬਲੈਕ ਕਲਰ ਦੀ ਸਲਵਾਰ ਆ ਨਾਲ, ਤੇ ਇਹ ਵਾਲਾ ਹੈਗਾ ਜੀ ਇਹਦਾ ਦੁਪੱਟਾ। ਇਹ ਜਿਹੜਾ ਨੈਕ ਵਾਲਾ ਸੂਟ ਦਿਖਾਇਆ, ਉਹਦੀ ਇਹ ਵਾਲੀ ਲੁੱਕ ਆਏਗੀ। ਇੱਕ ਸੂਟ ਦਾ ਡਿਜ਼ਾਈਨ ਆ ਜਾਏਗਾ ਨੈਕ ਤੇ ਪੱਟੀ ਦੇ ਨਾਲ ਤੇ ਨੀਚੇ ਘੇਰਾ, ਠੀਕ ਹੈ। ਇਹਦੀ ਬਾਟਮ, ਇਹ ਹੈਗਾ ਇਹਦਾ ਦੁਪੱਟਾ, ਮੁਡਾਲ ਦਾ ਹੀ ਦੁਪੱਟਾ ਜੀ, ਮੁਡਾਲ ਦਾ ਹੀ ਸਾਰਾ ਸੂਟ ਆ। 3600 ਇਸ ਸੂਟ ਦਾ ਪ੍ਰਾਈਸ ਆ। ਇਹ ਹੈਗਾ ਇਹਦਾ ਦੁਪੱਟਾ ਤੇ ਇਦਾਂ ਦੀ ਹੈਗੀ ਆ ਲੁੱਕ ਇਸ ਤੇ। ਮਤਲਬ ਇਸ ਤਰ੍ਹਾਂ ਦੇ ਸੂਟ ਇਸ ਪ੍ਰਾਈਸ ਦੇ ਵਿੱਚ ਬਹੁਤ ਵਧੀਆ ਮਿਲ ਰਹੇ ਹੈ। ਇਹ ਜਿਹੜਾ ਗਰਮੀ ਦੇ ਮੌਸਮ 'ਚ ਜੇ ਕੋਈ ਫੰਕਸ਼ਨ ਛੋਟਾ ਮੋਟਾ ਆਉਂਦਾ ਤਾਂ ਉਹਦੇ ਵਾਸਤੇ ਵੀ ਬਹੁਤ ਪਿਆਰੀ ਆਈਟਮ ਹੈ। ਇਹ ਸਾਰਾ ਫਰੰਟ ਪੈਨਲ ਦੇ ਨਾਲ ਹੋਏਗਾ ਸੂਟ ਇਹ। ਤੇ ਇਹ ਹੈਗੀ ਇਹਦੀ ਬਲੈਕ, ਸਭ ਦੇ ਵਿੱਚ ਬਲੈਕ ਕਲਰ ਹੀ ਆ। ਡਿਜ਼ਾਈਨਿੰਗ ਅਲੱਗ-ਅਲੱਗ ਹੈ ਜੀ, ਕਲਰ ਸੋਲੋ ਆ, ਦੁਪੱਟੇ ਸਭ ਦੇ ਪ੍ਰਿੰਟਡ ਹੋਣਗੇ ਤੇ ਇਹ ਵਾਲਾ ਡਿਜ਼ਾਈਨ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜਰੂਰ ਦੱਸਿਓ ਜੀ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ thank you so much.